ਯੋਧਨ ਅਸ਼ੀਆਵਰੋਤ ਚੱਲ ਰਹੀ ਮੁਹਿੰਮ ਤਹਿਤ ਪੁਲਿਸ ਨੇ ਇੱਕ ਹੋਰ ਵੱਡੇ ਨਸ਼ਾ ਤਸਕਰ ਸੌਰਵ ਪ੍ਰਤਾਪ ਦੇ ਘਰ ਤੇ ਪਹਿਲਾ ਪੰਜਾ ਚਲਾਇਆ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੋਲਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਨਸ਼ੇ ਦੇ ਖਿਲਾਫ ਇਹ 10ਵੀਂ ਕਾਰਵਾਈ ਹੈ ਉਹਨਾਂ ਨੇ ਕਿਹਾ ਕਿ ਅੱਜ ਅਸੀਂ ਥਾਣਾ ਇਸਲਾਮਾਬਾਦ ਦੇ ਅਧੀਨ ਉਹਦੇ ਕੋਟ ਖਾਲਸਾ ਇਲਾਕੇ ਦੇ ਆਕਾਸ਼ ਐਵਨਿਊ ਵਿਖੇ ਸੌਰਵ ਕਰਤਾਰਪ ਦੇ ਉੱਤੇ ਨਸ਼ਾ ਤਸਕਰੀ ਅਤੇ ਕ੍ਰਾਈਮ ਦੀ ਵੰਦੀ ਲਗਭਗ 25 ਮਾਮਲੇ ਦਰਜ ਹਨ ਉਨ੍ਹਾਂ ਕਿਹਾ ਕਿ ਸੌਰਵ ਅਤੇ ਉਸਦਾ ਦੂਜਾ ਪਰਿਵਾਰ ਨਸ਼ਿਆਂ ਦੀ ਤਸਕਰੀ ਵਿੱਚ ਲਿਪਤ ਹੈ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਯੋਧ ਨਸ਼ਾ ਵਿਰੁੱਧ ਕੈਂਪੇਨ ਆ ਉਹਦੇ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੇ ਤੁਹਾਨੂੰ ਬਹੁਤਾਂ ਪਿਛਲੇ ਦਿਨਾਂ 'ਚ ਕਾਫੀ ਵੱਡੀਆਂ ਰਿਕਵਰੀਆਂ ਕੀਤੀਆਂ ਮੈਂ ਸਟੈਟਿਸਟਿਕਸ ਦੇਖ ਰਿਹਾ ਸੀਗਾ ਕਿ ਪਹਿਲੀ ਜਨਵਰੀ ਤੋਂ ਲੈ ਕੇ 668 ਮੁਕਦਮੇ ਤਰਜੋਏ 668 ਕੰਪਲੇਟ ਹੋ ਗਏ 1299 ਤਕਰੀਬਨ 1300 ਜਿਹੜੇ ਡਰੱਗ ਸਮੱਗਲਰਸ ਫੜੇ ਗਏ ਆ 170 ਕਿਲੋ ਹਿਰੋਇਨ ਔਰ 3,70,000 ਜਿਹੜੀਆਂ ਫਾਰਮਾ ਓਪੀਆਇਡਸ ਜਿਨ੍ਹਾਂ ਉਪਰ ਟੈਬਲੇਟਸ ਤੇ ਕੈਪਸੂਲ ਜੈਕਸ਼ਨ ਕਹਿ ਸਕਦੇ ਆ 2 ਕਰੋੜ 52 ਲੱਖ ਦੇ ਕਰੀਬ ਉਤੋਂ ਵੀ ਵੱਧ ਜਿਹੜੀ ਹੈ ਡਰੱਗ ਮਨੀ ਔਰ 73 ਵਹੀਕਲਸ ਇਹ ਫੜੀਆਂ ਗਈਆਂ ਡਰੱਗ ਦੇ ਵਿੱਚ ਇਹ ਜਿਹੜਾ ਉਸ ਤੋਂ ਇਲਾਵਾ ਡੈਮੋਲਿਸ਼ਨ ਡਰਾਈਵ ਚੱਲ ਰਹੀ ਹੈ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਕੋਲ ਆਰਡਰ ਹੁੰਦੇ ਆ ਪੁਲਿਸ امداد ਦੇ ਉੱਥੇ ਅਸੀਂ ਅੱਜ اسلامਾਬਾਦ ਦੇ ਇਸ ਏਰੀਏ ਦੇ ਵਿੱਚ ਆਏ ਹੋਏ ਆ ਆਕਾਸ਼ ਐਪਲਿਊ ਕੋਟ ਖਾਲਸਾ ਦੇ ਵਿੱਚ ਇਹ ਸੌਰਵ ਪ੍ਰਤਾਪ ਬੜਾ ਨਟੋਰੀਅਸ ਸਮਗਲਰ ਹੈ ਜਿਹਦੇ ਖਿਲਾਫ ਪਹਿਲਾਂ 25 ਮਕਦਮੇ ਦਰਜ ਨੇ ਇਹ ਤੇ ਇਹਦਾ ਪਰਿਵਾਰ ਜਿਹੜੇ ਰਲ ਕੇ ਕਾਫੀ ਦੇਰ ਤੋਂ ਡਰੱਗ ਦਾ ਕੰਮ ਕਰ ਰਹੇ ਆ ਔਰ ਇਹਨਾਂ ਦਾ ਜਿਹੜਾ ਇਹ ਜਿਹੜੀ ਡਰੱਗ ਮਨੀ ਨਾਲ ਬਣਾਈ ਹੋਈ ਇਹ ਘਰ ਹੈ ਇਹਦੇ ਡੈਮੋਲਿਸ਼ਨ ਦੇ ਆਰਡਰ ਕੀਤੇ ਗਏ ਮਿਊਨਿਸਪਲ ਕਾਰਪੋਰੇਸ਼ਨ ਅਮਰਜ਼ਰ ਵੱਲੋਂ ਛੱਡ ਤੋਂ ਪੁਲਿਸ ਹੁਲਦਤ ਮੰਗੀ ਗਈ ਸੀ ਅਸੀਂ ਆਪ ਸਾਰੇ ਆਏ ਆ ਸੋ ਦੈਟ ਬੜਾ ਕਲੀਅਰ ਤੇ ਲਾਊਡ ਮੈਸੇਜ ਜਾ ਸਕੇ ਕਿ ਜੇ ਆਪਾਂ ਗਲਤ ਧਨ ਨਾਲ ਬਲੈਕ ਮਨੀ ਨਾਲ ਜਾਂ ਇਹਦੇ ਨਾਲ ਜਿਹੜਾ ਡਰੱਗ ਮਨੀ ਨਾਲ ਇਹ ਜਿਹੀ ਚੀਜ਼ਾਂ ਬਣਾਉਂਦੇ ਆ ਤਾਂ ਉਹਦਾ ਹਸ਼ਰ ਇਹੀ ਹੁੰਦਾ ਹੈ ਅਇਕਿ ਮੈਂ ਨੌਜਵਾਨਾਂ ਨਾਲ ਜੋ ਨੇਬਰਹੂਡ ਦੇ ਵਿੱਚ ਨੇ ਉਹਨਾਂ ਨਾਲ ਵੀ ਗੱਲ ਕੀਤੀ ਹੈ ਇੰਟਰੈਕਟ ਕੀਤਾ ਉਹ ਸਾਰੇ ਇਸ ਗੱਲ ਤੇ ਬੜੀ ਖੁਸ਼ੀ ਮਨਾ ਰਹੇ ਕਿ ਸਾਡੇ ਏਰੀਆ ਨੂੰ ਸਭ ਨੂੰ ਇਹ ਪਤਾ ਸੀ ਕਿ ਫੈਮਿਲੀ ਜਿਹੜੀ ਹੈ ਸਾਰੀ ਇਸੇ ਕੰਮ 'ਚ ਹੈ ਸਰ ਬੇਟੀ ਵੀ ਇਹਦਾ ਬ੍ਰਦਰ ਵੀ ਜਿਹੜੇ ਉਹ ਪਹਿਲਾਂ ਫੜੇ ਜਾ ਚੁੱਕੇ ਐ ਇਸ ਕੇਸ 'ਚ ਦਿੱਤੇ ਆ ਪ੍ਰਤਾਪ ਤੇ ਮਸਕਾਨ ਔਰ ਪਿੱਛੇ ਆਪਾਂ 8 ਕਿਲੋ ਹੀਰੋਇਨ ਤੇ 6 ਕਿਲੋ ਅਜ਼ੀਮ ਵੀ ਨਾ ਤੋਂ ਫੜੀ ਹੈ ਔਰ ਕੈਮੀਕਲ ਵੀ ਫੜੇ ਗਏ ਸੀ ਨਾ ਤੋਂ ਜਿਹੜੇ ਕਵਾਂਟਿਟੀ ਵਧਾਉਣ ਵਾਸਤੇ ਯੂਜ਼ ਕੀਤੇ ਜਾਂਦੇ ਹੈਰੋਇਨ ਦੇ ਵਿੱਚ ਸੋ ਇਹ 10ਵੀਂ ਡੈਮੋਲੇਸ਼ਨ ਹੈਗੀ ਹੈ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦੇ ਵਿੱਚ ਔਰ ਅੱਗੇ ਵੀ ਇਹ ਜਿਹੜੀ ਡਰਾਈਵ ਅਗੇਂਸਟ ਜੁਧ ਨਸ਼ਾ ਵਿਰੁੱਧ ਜਿਹੜੀ ਹੈ ਉਹ ਇਦਾਂ ਚੱਲੀ ਰੱਖਿਆ ਜਾਏ ਸਰ ਇਹ ਪੂਰੇ ਪ੍ਰਾਯਾਤਨ ਤੇ 25 ਮੁਕੱਦਮੇ ਦਰਜਾ ਜਾਂ ਫਿਰ ਪਰਿਵਾਰ ਦੇ ਬੱਕਰੇ ਨੇ ਇਹਦੇ ਬੱਕਰੇ ਮੈਂ ਇਹਦੇ ਵਿੱਚ ਦੇਖ ਰਿਹਾ ਸੀ ਜਿਹੜੇ 25 ਮੁਕੱਦਮੇ ਹਨ ਨਾ ਜੀ ਇਹ ਬੰਦਾ 2009 ਤੋਂ ਕ੍ਰਾਈਮ ਦੀ ਦੁਨੀਆ 'ਚ ਐਂਟਰ ਹੋਇਆ ਹੋਇਆ ਜਿਹੜਾ ਇਹ ਸਨੀ ਹੈ ਜੀ ਔਰ ਇਹਦੇ ਖਿਲਾਫ ਪ੍ਰिजन ਐਕਟ ਦੇ ਜੇ ਮਾਨਸਾ ਜੇਲ੍ਹ 'ਚ ਗਿਆ ਉੱਥੇ ਵੀ ਪਰਚ ਆਪਣੇ ਇਸ ਤੋਂ ਇਲਾਵਾ ਨਾਬਾ ਜੇਲ੍ਹ ਚ ਵੀ ਇਹਦੇ ਤੇ ਪਰਚਾ दर्ज ਹੈ ਹੁਸ਼ਿਆਰਪੁਰ ਡਿਸਟ੍ਰਿਕਟ ਦੀ ਬੱਚੇ ਦਰਜ ਹੈ ਬਠਿੰਡੇ ਵੀ ਐਂਡੀਪੀਐਸ ਦਾ ਥਰਮਲ ਥਾਣੇ ਤੇ ਹੈਗਾ 400 36 ਦੇ ਮੁਕਦਮੇ ਹੈਗੇ ਹੁਸ਼ਿਆਰਪੁਰ ਸਿਟੀ ਦੇ ਵਿੱਚ ਆਗ ਲਾਉਣੇ ਕਿਸੇ ਦੇ ਘਰ ਨੂੰ 2009 ਤੋਂ ਇਹ ਐਕਟੀਵਿਟੀ ਦੇ ਵਿੱਚ ਹੈਗਾ ਹੈ ਔਰ ਇਹਦੇ ਚ ਜਿਹੜੇ ਵਕ ਵਕ ਮੁਕਦਮੇ ਜਿਹੜੇ ਹਿਜੈਂਸ ਕ੍ਰਾਈਮ ਦੇ ਵੀ ਹੈ ਜਿੱਤੇ ਡਕਾਟੀ ਦੀ ਤਿਆਰੀ ਪੁਰਾਣੀ ਆਈਪੀਸੀ ਦੇ ਵਿੱਚ ਔਰ ਐਨਡੀਪੀਐਸ ਦੇ ਜ਼ਿਆਦਾਤਰ ਮੁਕਦਮੇ ਹੈਗੇ ਔਰ 올 ਅਕ੍ਰਾਸ ਸਟੇਟ ਹੈਗੇ ਬਹੁਤ ਨੋਟਿਸ ਕਰਨੀ ਕਿ ਇੱਕ ਫੋਕਸ ਤੋਂ ਰਣਨੀਤਿਕ ਰੂਆਇਆ ਤੇ ਜੁਨੇਦਾਰੀ ਘਰ ਵਾਲੇ ਪਰਦੇ ਵੀ ਬਹੁਤ ਵੀ ਐਕਟਿਵ ਸੀਗਾ ਲਗਾਤਾਰ ਹੁਣ ਵੀ ਐਕਟਿਵ ਹੈ ਜੀ ਘਰਦਿਆਂ ਨੂੰ ਵੀ ਵਿੱਚ ਨਾਲ ਲਾਇਆ ਤੇ ਕੋਈ ਦੀ ਡਾਟਰ ਵੀ ਇਹਦੇ ਵਿੱਚ ਸ਼ਾਮਲ ਹੋਈ ਹੈ ਉਹਨੂੰ ਵੀ ਪਿੱਛੇ ਅਸੀਂ ਅਰੈਸਟ ਕੀਤਾ ਜਦੋਂ ਤੁਹਾਨੂੰ ਦੱਸਿਆ ਵੀ ਇਹ 6 ਕਿਲੋ ਆਫੀਨ ਤੇ 8 ਕਿਲੋ ਹੀਰੋਇਨ ਬਰਾਮਦ ਹੋਈ ਸੀ ਜਿੰਨਾ ਤੋਂ ਪਰ ਉਹ ਕੈਮੀਕਲ ਵੀ ਬਰਾਮਦ ਹੋਇਆ ਸੀ ਜਿਸ ਨਾਲ ਕਵਾਂਟੀਟੀ ਵਧਾਉਣ ਵਾਲਾ ਜਿਹੜਾ ਹੁੰਦਾ ਹੈ ਹੀਰੋਇਨ ਦੀ ਸੋਟ ਐ ਜਿਹਦੇ ਤੇ 2 ਕਿਲੋ ਨੂੰ 4 ਕਿਲੋ ਬਣਾ ਲੈਂਦੇ ਸੀਗੇ ਔਰ ਉਹ ਦੀ ਸਮਗਲਿੰਗ ਕਰਦੇ ਰਹੇ। ਮੈਂ ਬੋਕਤ ਨਾ ਗੱਲ ਕਰ ਰਿਹਾ ਤੁਸੀਂ ਕੀ ਗੱਲ ਬਾਤ ਚੱਲਦੀ ਤੇ ਮੈਨੂੰ ਦੱਸ ਸਕੋ। ਦੇਖੋ ਜਿਹੜੇ ਯੰਗਸਟਰ ਸੀ ਬੱਚੇ ਉਹ ਬੜੇ ਖੁਸ਼ ਹੋਏ ਇਸ ਗੱਲ ਤੇ ਉਹਨਾਂ ਨੇ ਮਨੁਸ਼ਾਨੀ ਇਹ ਪੁਲਿਸ ਦੇ ਕੰਮ ਨੂੰ ਬਹੁਤ ਐਪਰੀਸ਼ੀਏਟ ਕੀਤਾ ਉਹਨਾਂ ਨੇ ਕਿਹਾ ਵੀ ਜਿਹੜੇ ਤੁਸੀਂ ਡਰਗ ਦੇ ਖਿਲਾਫ ਡਰਾਈਵ ਹੈ ਅੰਮ੍ਰਿਤਸਰ ਦੇ ਵਿੱਚ ਉਹ ਤੇ ਨਾਲ ਬਹੁਤ ਖੁਸ਼ ਨੇ ਔਰ ਮੈਂ ਉਹਨਾਂ ਨੂੰ ਇਹ ਸਮਝਾ ਰਿਹਾ ਸੀ ਵੀ ਦੇਖੋ ਨੇਕ ਨੀਤੀ ਤੇ ਬਰਕਤ ਦੀ ਕਮਾਈ ਕਰੀਏ। ਉਦੇ ਚ ਸਾਰਾ ਪਰਮਾਤਮਾ ਦੀ ਮਿਹਰ ਮਿਲਦੀ ਹੈ ਔਰ ਕਾਮਯਾਬੀ ਮਿਲਦੀ ਹੈ ਔਰ ਉਹ ਮੇਰੇ ਨਾਲ ਐਗਰੀ ਕਰ ਰਹੇ ਸੀਗੇ બીજી ਗੱਲ ਉਹ ਇਹ ਕਹਿ ਰਹੇ ਸੀਗੇ ਵੀ ਦੇਖੋ ਸਰ ਸਾਰਿਆਂ ਨੂੰ ਇਹ ਮੈਸੇਜ ਬੜਾ ਲਾਊਡ ਐਂਡ ਕਲੀਅਰ ਜਾ ਰਿਹਾ ਹੈ ਕਿਉਂਕਿ ਸਾਰੇ ਸਾਡੇ ਮਹੱਲੇ ਨੂੰ ਪਤਾ ਵੀ ਇਹ ਪੰਗਾਂ ਨੇ ਡਰੱਗ ਮਨੀ ਨਾਲੇ ਕੰਮ ਕੀਤਾ ਹੋਵੇ ਮਕਾਨ ਬਣਾਇਆ ਸੋ ਇਹਦੇ ਨਾਲ ਬੜਾ ਕਲੀਅਰ ਤੇ ਅੱਛਾ ਮੈਸੇਜ ਹੈ ਸਪੈਸ਼ਲੀ ਸਾਡੀ ਜੰਗਰ ਜਨਰੇਸ਼ਨ ਸਰ ਇਹਨਾਂ ਦੀ ਹਸਤੋਂ ਬੰਦ ਸੀ ਕਾਫੀ ਦੇਰ ਤੋਂ ਬੰਦ ਹੈ ਜਦੋਂ ਤੋਂ ਫੜੇ ਗਏ ਮੈਂ ਤੁਹਾਨੂੰ ਦੱਸਿਆ ਬ੍ਰਦਰ ਰੇਦਾ ਤੇ ਡਾਕਟਰ ਵੱਡੀ ਰਿਕਵਰੀ ਹੋਈ ਸੀ ਕਮਰਸ਼ੀਅਲ ਕੁਆਂਟੀਟੀ ਦੀ ਉਸ ਤੋਂ ਬਾਅਦ ਰਿਕਵਰਡ ਕੁਆਂਟੀਟੀ ਲੋਕ ਦੱਸ ਰਹੇ ਵੀ ਇਹ ਆਏ ਨਹੀਂ ਉਸ ਤੋਂ ਬਾਅਦ ਕਿ ਆਪੇ ਭੱਜਿਆ ਹੋਇਆ ਇਹਨੂੰ ਵੀ ਜਲਦੀ ਅਸੀਂ ਗ੍ਰਿਫਤਾਰ ਕਰਾਂ ਹੋਰ ਵੀ ਟੋਪੀਆਂ ਆਈਆਂ ਇਸ ਤੋਂ ਇਲਾਵਾ ਇਹ ਜੀ ਚੱਲ ਰਹੀ ਹੈ ਜੀ ਜਾਨਵਿੰਦ ਜੇ ਕੋਈ ਸਾਹਮਣੇ ਆਏਗੀ ਉਹਦੇ ਜੋ ਵੀ ਲੀਗਲ ਕਾਰਵਾਈ ਉੱਤੇ ਕੀਤੀ ਜਾਏਗਾ ਸਰ ਵੱਡਿਆ ਕਨਸਾਈਨਮੈਂਟ ਆਇਤੀ ਇਹਨਾਂ ਦੀ 8-8 ਕਿਲੋ ਦੇ ਹਿਸਾਬ ਨਾਲ ਤੇ ਇਹ ਕਿੱਥੋਂ ਆਉਂਦੀਆਂ ਸੀ ਕਿੱਥੇ ਜਾਂਦੀਆਂ ਸੀ ਇਹਦੇ ਬਾਰੇ ਕੋਈ ਨਹੀਂ ਉਸ ਨੂੰ ਆਪਾਂ ਪਹਿਲਾਂ ਵੀ ਉਦੋਂ ਇਹਨਾਂ ਦੀ ਜਦੋਂ ਫੜੇ ਗਏ ਸੀ ਉਦੋਂ ਵੀ ਪ੍ਰੈਸ ਨੂੰ ਸ਼ੇਅਰ ਕੀਤਾ ਸੀ ਬੇਸਿਕਲੀ ਜਿਹੜੀ ਇਹ ਹੀਰੋਇਨ ਹੈ ਇੱਕ ਕ੍ਰਾਸ ਦੀ ਬਾਰਡਰ ਡਰੋਨ ਨਾਲ ਹੀ ਆ ਰਹੀ ਹੈ ਇੰਟਰਨੈਸ਼ੀਅਨ ਬਾਰਡਰ ਤੋਂ ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਕੈਮੀਕਲ ਲਏ ਸੀ ਇਹ ਇਨਹਾਂਂਸਰ ਉਹ ਇਹ ਸੂਰੀਆ ਜਿਹੜਾ ਹੈਗਾ ਸਰਵਪ੍ਰਤਾਪ ਇਹਦੇ ਫੜੇ ਜਾਣ ਤੋਂ ਹੀ ਪਤਾ ਲੱਗਣਾ ਵੀ ਲਿਆਂਦੇ ਕਿੱਥੋਂ ਸੀ ਕਿਉਂਕਿ ਬੇਟੀ ਨੂੰ ਤੇ ਬ੍ਰਦਰ ਨੂੰ ਵੀ ਇਹਨੇ ਕਿਹਾ ਸੀ ਵੀ ਤਾਂ ਤੁਸੀਂ ਵਧਾ ਲਓ ਸਪਲਾਈ ਇਹੀ ਕਰਦਾ ਰਿਹਾ ਉਹਨਾਂ ਨੂੰ ਜ਼ਰੀਆ ਇਹੀ ਸੀ ਮਤਲਬ ਮੋਢੇ ਹੀ ਹੈ ਪਰਿਵਾਰ ਦੇ ਵਿੱਚ ਜਿਹੜੀ ਡੋਟਰ ਇਹਦੀ ਕਾਬੂ ਕੀਤੀ ਉਹਨਾਂ ਜੇਲ੍ਹ ਦੀ ਸਾਕਾ ਦੇ ਪਿੱਛੇ ਵੀ ਭੇਜਿਆ ਉਹ ਸ਼ਾਦੀशुदा ਜਾਂ ਫਿਰ ਕੁਆਰੀ ਸੀ ਕਿ ਉਹਨੂੰ ਡਿਟੇਲ ਨਹੀਂ ਪਤਾ ਅਨਰੇ ਦੇ ਬਟ ਬੇਸਿਕ ਆਪਾਂ ਤਾਂ ਇਹ ਮੈਸੇਜ ਤੁਹਾਡੇ ਰਾਹੀਂ ਮੈਂ ਜ਼ਰੂਰ ਦੇਣਾ ਚਾਹੁੰਦਾ ਯੂਟਿਊਬ ਕਿ ਦੇਖੋ ਜਿਹੜੇ ਕਾਨੂੰਨ ਦੇ ਹੱਥ ਬਹੁਤ ਲੰਬੇ ਆ ਔਰ ਜਿਹੜੀ ਵੀ ਆਪਾਂ ਡਰੰਕ ਮਨੀ ਨਾਲ ਜਾਂ ਇਲਿਗਲ ਫੀਸ ਨਾਲ ਚੀਜ਼ਾਂ ਬਣਾਉਂਦੇ ਆ ਉਹ ਕਿਸੇ ਨਾ ਕਿਸੇ ਦਿਨ ਜਿਹੜੇ ਕਾਨੂੰਨ ਦੀ ਗ੍ਰਿਫਤ ਚ ਆ ਕੇ ਤੇ ਸਾਰਾ ਤੁਹਾਡਾ ਟੈਟੇ ਦੀ ਹੋ ਠੀਕ ਥੈਂਕ ਯੂ